ਭਾਈ ਕੀ ਹੋ ਗਿਆ?
ਬਾਈ ਜੀ ਨਵਾਂ ਕਬੂਤਰ ਬਹਿ ਗਿਆ।
ਚਿੜੀ ਮਾਰੀ ਹੋ ਗਈ।
ਹਾਂ ਜੀ, ਰੱਤਾ ਜਿਹਾ ਬਹਿ ਗਿਆ।
ਆ ਰੱਤਾ ਆ ਕੇ ਬਹਿ ਗਿਆ ਵੀਰੇ।
ਮੈਂ ਇਹਦੀ ਪਹਿਲਾਂ ਅਪਡੇਟ ਤਾਂ ਲਾ ਦਵਾਂ ਕੱਲ ਦੀ।
ਹਾਂ ਹਾਂ,
ਇਹ ਕੱਲ ਅਸੀਂ ਉਰੇ ਬੈਠੇ ਸੀ ਸਮਰ, ਮੈਂ ਤੇ ਸੀਪਾ ਚਾਚਾ, ਇਹ ਹੱਥ ਨੇ ਛਤਰੀਆਂ ਤੇ ਦੋ ਤਿੰਨ ਵਾਰ ਪਹਿਲਾਂ ਪਹਿਲਾਂ ਗਿਆ।
ਹਾਂ ਲਿਆ ਬਾਈ ਫੜ ਲਈਏ, ਦੇ ਲਈਏ ਜੇ ਆਉਂਦਾ ਤੇ ਲਾ ਲਈਏ, ਜੇ ਹੋਇਆ ਵੀਰੇ ਜਿਹਦਾ ਲੈ ਜਿਓ। ਤੇ ਵੀਰੇ ਉਹ ਕਰਤੀ ਚਿੜੀ ਮਾਰੀ, ਦੇ ਲਓ ਜੀ ਜਿਹਦਾ ਹੈਗਾ ਵੀਰੇ।
ਰੱਤਾ ਫੜਿਆ, ਚਿੜੀ ਮਾਰੀ ਰੱਤਾ ਜੀ।
ਠੱਲ ਪਾਈ ਆ, ਦੱਸ ਕੇ ਲੈ ਜਿਓ। ਪੰਜਵੀਂ ਛੇਵੀਂ ਕੰਨੀ ਚ ਆ ਵੀਰੇ। ਬਾਕੀ ਠੱਲ ਤੇ ਨੰਬਰ ਤਾਂ ਲਿਖਿਆ ਨਹੀਂ ਆ, ਉਹ ਸਟੀਲ ਦੀ ਠੱਲ ਆ ਉਹਦੇ ਸਿਲਵਰ ਜੇ ਦੀ, ਜਿਹਦੀ ਹੋਈ ਦੱਸ ਕੇ ਲੈ ਜਾਓ। ਕਬੂਤਰ ਪਰ ਬਾਈ ਥੱਲੇ ਐਨ ਪੂਰਾ ਲਾਲ ਪਿਆ, ਵਧੀਆ ਫਿੱਟ ਆ। ਚਲੋ ਜਿਹਦਾ ਹੋਇਆ ਵੀਰੇ ਦੱਸ ਦੇ। ਚਿੜੀ ਮਾਰੀ ਪਰ ਨੋਨੀ ਨੇ ਕਰਤੀ ਐ ਮੇਰੇ ਵੀਰਿਓ।
ਕਿੱਧਰ ਕਿੱਥੇ ਕੱਢਦਾ
ਛੱਡ ਕੇ ਦਿਖਾਉਣਾ ਤੁਹਾਨੂੰ ਮੈਂ, ਕੋਈ ਨਹੀਂ ਫੇਰ ਫੜ ਲੈਂਦੇ ਆ ਇਹਨੂੰ। ਲਓ ਜੀ ਭਰਾ, ਗੁੜ ਰੰਗਾ ਰੱਤਾ, ਚਿੱਟੀਆਂ ਅੱਖਾਂ ਦਾ, ਰਗੜਤਾ ਨੋਨੀ ਨੇ। ਨੋਨੀ ਬਾਈ ਪੂਰੀਆਂ ਛਾਲਾਂ ਮਾਰ ਰਿਹਾ ਇਸ ਟਾਈਮ, ਫੁੱਲ ਖੁਸ਼ ਹੈ।
ਐਟਮ ਲੱਗ ਗਈ।
ਐਟਮ ਲੱਗ ਗਈ, ਆਪਣੇ ਆਪ ਹੀ ਆ ਕੇ ਬਹਿ ਗਿਆ ਬਾਈ, ਫੜਿਆ ਨਹੀਂ। ਠੀਕ ਆ, ਸਤਿ ਸ੍ਰੀ ਅਕਾਲ।
ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਜੀ ਜੀ।
ਲਓ ਜੀ ਲੱਗੇ ਆ ਕਬੂਤਰ ਉਡਾਉਣ ਆਪਾਂ ਨਵੇਂ ਅੱਜ।
ਹੁਣ ਸੂਰਜ ਚੱਕ ਮੜ ਜੀ ਛਤਰੀ।
ਇੱਕ ਦੋ ਬਚੇ ਤਾਂ ਪੁਰਾਣੇ ਹੀ ਨੇ, ਬਾਕੀ ਨਵੇਂ।
ਹਾਂਜੀ, ਇੱਥੇ ਰੱਖ ਮੜ ਜੀ ਉੱਚੀ ਕਰਕੇ।
ਲਿਆਓ ਜੀ ਮੈਂ ਦਿਖਾਉਣਾ ਤੁਹਾਨੂੰ ਬਾਈ ਕਿਹੜਾ ਕਿਹੜਾ ਛੱਡਣਾ। ਇੱਕ ਤਾਂ ਛੱਡਣਾ ਆਪਾਂ ਝਾਲਰ ਵਾਲਾ ਪਹਿਲਾਂ ਸਾਰਿਆਂ ਨਾਲੋਂ।
ਇਹ ਦੇਖ
ਮਾੜਾ ਜਿਹਾ
ਸਮਰ ਇਹ ਚੱਲ ਰਲਾ ਆਉਣ ਲੱਗਿਆ।
ਚੈੱਕ ਕਰ ਲੈਣ ਦੋ ਵੀਰੇ। ਲਓ ਜੀ ਚੱਕ ਤੀ ਛਤਰੀ ਉਹਨੇ ਤੇ ਇੱਧਰ ਦੋ ਬਚੇ ਨੇ। ਚੱਲ ਚੱਲ ਚੱਕ ਦੇ ਚੱਕ ਦੇ, ਚੱਲ ਵੀ ਚੱਲ, ਉੱਡ ਗਏ ਉੱਡ ਗਏ ਉੱਡ ਗਏ। ਜਾਣ ਦੇ ਜਾਣ ਦੇ, ਕੋਈ ਨਹੀਂ। ਲਓ ਜੀ ਦੋ ਉੱਡ ਗਏ, ਹੋਰ ਉਡਾ ਦਈਏ ਵੀਰੇ। ਹਾਂ
ਕਿਹੜਾ ਡਾਉਣਾ ਹੋਰ?
ਚੀਨੀ ਚੀਨੀ।
ਇੱਧਰ ਹੋ ਜਿੱਥੇ ਛਤਰੀ ਲੱਗੀ ਹੁੰਦੀ ਆ ਤੇਰੀ। ਹਜੇ ਨਾ ਉੱਡਦਾ, ਹਜੇ ਉੱਡਣ ਦੇ।
ਲਓ ਜੀ
ਬੜੀ ਛੇਤੀ ਭੜਕਾਉਣ ਲੱਗ ਗਿਆ, ਹਜੇ ਉੱਡਣ ਦੇ। ਦੱਸ
ਲਓ ਜੀ ਭਰਾ, ਇਹਨੂੰ ਹੋਰ ਕਰਦੇ ਨੀ ਵੀ ਮਾੜੀ ਜੀ ਬਸ। ਲੈ ਨੀ ਚੀਨੀ ਇਹ ਦੇਖ ਲੈ ਤੇਰੇ ਨਾਲ ਦੀ ਉਹ ਆ। ਚੱਲ ਚੱਲ ਚੱਲ, ਉੱਡ ਗਈ ਉੱਡ ਗਈ ਉੱਡ ਗਈ। ਚੱਲ ਕੋਈ ਨਹੀਂ ਕੋਈ ਨਹੀਂ, ਚੱਕ ਦੇ
ਚੱਕ ਦੇ।
ਭਾਈ ਇਹਨੂੰ ਬਿਠਾ ਸਿੱਧੀ ਲਿਓ।
ਆਇਆ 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 ਹਰ ਬੜੀ ਆਇਆ ਆਇਆ ਪੁੱਤ।
ਲਓ ਜੀ ਵੀਰੇ ਛੱਡ ਤੇ ਤਿੰਨ ਆਪਾਂ, ਬਾਕੀ ਬਾਅਦ ਚ ਛੱਡਾਂਗੇ। ਦੋ ਆ ਉੱਪਰ ਖੜੇ ਨੇ, ਆਹ ਦੇ ਆ ਕੇ ਟੁੱਟ ਕੇ ਮੈਨੂੰ ਲੱਗਦਾ ਆਹ ਤਾਂ ਨਹੀਂ ਆ ਗਏ ਆਪਣੇ ਵਾਲੇ। ਆਪਣੇ ਵਾਲੇ ਤਾਂ ਇੱਧਰ ਉੱਚੇ ਨੇ ਨਾ,
ਹਾਂਜੀ, ਉਹ ਦੋ ਉੱਚੇ ਗਏ ਘੰਟਾ ਵਾਲਾ।
ਇੱਕ ਆ ਨੀਵਾਂ ਫਿਰਦਾ ਵੀਰੇ।
ਆਇਆ।
ਯਾਰ ਕਿੱਧਰ ਗਏ ਕਬੂਤਰ? ਹੁਣ ਮੇਰੀ ਨਿਗਾਹ 'ਚ ਤੀ ਉਰੇ।
ਆ ਗਿਆ, ਆਇਆ, ਆਇਆ।
ਇਹ ਨਹੀਂ ਗਿਆ ਤਾਂ ਛੱਡਦੀ ਸਾਰੇ ਉੱਚੇ ਜਾ ਵੜੇ ਯਾਰ। ਆ ਵੀ ਚੋਬਰਾ, ਲਓ ਜੀ, welcome home.
ਭਾਈ ਜੀ, ਉਹ ਦੂਏ ਜਾਨਵਰ ਤਾਂ ਬਹਿ ਗਏ ਜਿਹੜੇ ਆਪਾਂ ਉਡਾਏ ਸੀ। ਹੁਣ ਇੱਕ ਆਹ ਨਵੀਂ ਕਬੂਤਰੀ ਕੱਢਣੀ ਅੱਜ ਪਹਿਲੀ ਉਡਾਰੀ ਤੇ।
ਆ ਮੇਰਾ ਕੱਢਣੀ ਹਾਂਜੀ।
63 ਨੰਬਰ, 98 ਨੰਬਰ ਆ। ਉੱਚੀ ਨਾ ਡੱਕ, ਆ ਕਬੂਤਰੀ ਬਿਠਾਉਣੀ ਆ ਜੀ। ਛਾ ਉਡਾਈਏ ਨਵੀਂ ਕਬੂਤਰੀ, ਉਹ ਤਾਂ ਆ ਗਈ ਜੀ। ਚੱਲ ਸਮਰ ਉੱਠ, ਪ੍ਰਿੰਸ ਉੱਠੀ ਯਾਰ, ਮਾੜੇ ਜੀ ਉਹਦੇ ਨਾਲ ਜਾਈ ਜ਼ੂਮ ਕਰਦੇ ਆ। ਛੱਡ ਦੇ ਉੱਚੀ ਨੂੰ, ਉੱਤੇ ਨੂੰ ਗਈ ਜੀ, ਨਿਕਲ ਗਈ। ਲੋ ਲੋ, ਚੜ ਗਈ ਸਿੱਧੀ। ਉਹ ਬਾਜੂ ਦਿਖਾਉਣੇ ਆ ਜੀ ਗਈ।
ਆ ਕੱਛ ਵਾਲੀ ਉਡਾਤੀ ਤੀ ਆਹ ਦੋ ਉਡਾਈਆਂ ਤੀ ਇਹਨਾਂ ਨੇ।
ਅੱਛਾ ਜੀ, ਉਡਾਈ ਤੀ।
ਇਹ ਬਾਅਦ ਚ ਜਾਣੀ ਛਤਰੀ ਲਵੇ ਲਾ ਕੇ ਕਰ ਲੈ।
ਨਹੀਂ ਯਾਰ, ਕਾਂ ਵਾਲੀ ਤੇ ਆਪਣੀ ਆ ਗਈ ਉੱਡ ਕੇ ਜਾਲ ਤੇ, ਕਾਂ ਵਾਲੀ ਤੇ ਉੱਡ ਕੇ ਜਾਲ ਤੇ ਆ ਗਈ।
ਇਹਨੂੰ ਤਾਂ ਆਪਾਂ ਦਵਾਈ ਲਾਉਣੀ ਤੀ ਯਾਰ। ਅੱਛਾ, ਉਹ ਬਿਠਾਈ ਉਰੇ ਕੱਛ ਵਾਲੇ।
ਉਹ ਸਿੱਧੀ ਕੋਲ ਕਰਕੇ ਬਿਠਾਈ ਆ।
ਠੀਕ ਆ, ਕੋਈ ਨਹੀਂ, ਕਰ ਲੈਣੀਆਂ ਨੇ ਸਿੱਧੀਆਂ ਵੀ। ਲਿਆਓ ਬਾਈ, ਆਪਾਂ ਹੋਰ ਉਡਾਉਂਦੇ ਆ। ਉਹ ਰਹਿ ਗਈ ਇੱਕ ਹਰੀ ਪੂੰਛ ਵਾਲੀ, ਇਹ ਤਾਂ ਦਵਾਈ ਮੰਗਦੀ ਆ ਯਾਰ, ਇਹਦੇ ਦਵਾਈ ਲੱਗਣ ਵਾਲੀ ਆ, ਕਿਵੇਂ ਝੁੰਡ ਪੱਟ ਪੱਟ ਬਹਿੰਦੀ ਆ।
ਉਹਨੂੰ ਉੱਡੀ ਬਹੁਤ ਲੜੀ ਅੱਜ,
ਹਾਂ
ਵਧੀਆ ਕਰੀ ਚੀਨੀ ਵੱਟ।
ਲੈ ਮੈਂ ਦੇਖਾਂ ਇਹਨੂੰ ਕਿਵੇਂ ਆ। ਲਿਆਓ ਬਾਈ, ਆਹ ਛੱਡਦੇ ਆ, ਇੱਕ ਉਤਲੇ ਛੱਡਣਾ, ਇੱਕ ਇਹਨਾਂ 'ਚ ਛੱਡ ਦੇਣਾ ਆਪਾਂ, ਰੰਗ ਲਾ ਲਈਏ ਇਹਨਾਂ ਦੇ। ਲਓ ਵੀਰੇ, ਇਹਨੂੰ ਬੰਨ੍ਹਦੇ ਆ ਆਪਾਂ ਜਾਲ ਤੇ, ਇਹਦੇ ਨਾਲ ਦਾ ਉਡਾਉਂਦੇ ਆ। ਆ ਚੀਨੀ ਜੀ ਆਈ ਬੈਠੀ, ਆਉਂਦੀ ਨਹੀਂ ਛਤਰੀ ਤੇ। ਜਵਾਕਾਂ ਨੇ ਯਾਰ ਕੰਮ ਐ ਖਰਾਬ ਕਰ ਦੇਣਾ ਜਿਹੜੇ ਚੰਗੇ ਨੇ। ਖੜ ਜਾ ਓਏ। ਲੈ ਵੀਰੇ ਬੰਨ ਦਵਾਂ। ਲਓ ਵੀਰੇ, ਇਹਨੂੰ ਕੱਢਦੇ ਆ ਆਪਾਂ। ਵਾਹਿਗੁਰੂ, ਮੈਂ ਫੜ ਲਵਾਂ ਮਾੜਾ ਜਿਹਾ ਕਬੂਤਰ ਯਾਰ। ਲਓ ਜੀ, ਚੱਕ ਬਿਠਾਈਏ ਇਹਨੂੰ ਜਾਲ ਦੇ ਉੱਤੇ ਤੇ ਛੱਡੀਏ ਜਾਨਵਰ। ਪਹਿਲਾਂ ਇਹਨਾਂ ਨੇ ਮੇਰੇ ਆਉਣ ਤੋਂ ਹੀ ਦੋ ਤਿੰਨ ਉਂਝੋਂ ਉਡਾ ਤੇ। ਬਹਿ ਜਾਣ ਦੇ, ਬਹਿ ਜਾਣ ਦੇ ਇਹਨੂੰ। ਆ ਚੀਨੀ ਜੀ ਯਾਰ ਛਤਰੀ ਤੇ ਨਹੀਂ ਆਉਂਦੀ ਹੈਗੀ। ਬਹਿ ਜਾ, ਬਹਿ ਜਾ, ਬਹਿ ਜਾ। ਮੈਨੂੰ ਲੱਗਦਾ ਇਹ ਜਾਲ ਤੈਨੂੰ ਆਉਂਦੀ ਆ ਯਾਰ। ਲੈ ਬਈ ਦੇਖਣ ਦੇ ਮਾੜਾ ਜਿਹਾ ਜਾਲ। ਚੱਲ ਬਹਿ ਗਈ, ਬਹਿ ਗਈ, ਬਹਿ ਗਈ, ਕੋਈ ਨਹੀਂ। ਚੱਲ ਵੀ ਚੱਲ, ਚੱਲ ਪੁੱਤ ਬਹਿ ਜਾ। ਲੈ ਬਈ ਜਾਲ ਮੈਂ ਚੱਕਦਾ, ਬਾਅਦ ਚ ਉੱਡ ਜੂਗਾ ਇਹ। ਲਓ ਜੀ ਵੀਰੇ, ਆ ਉੱਡ ਗਿਆ। ਆ ਫਿਰਦਾ ਚੋਬਰ। ਆ ਜਾ, ਆ ਜਾ, ਆ ਜਾ। ਜੀ ਨਾਨੀ ਬਾਈ ਨੇ ਉਡਾ ਤੇ ਕਬੂਤਰ ਦੁਬਾਰਾ। ਚੀਨੀ ਜੀ ਫੇਰ ਉੱਡ ਗਈ ਆਪਣੀ। ਆ ਚੜ੍ਹਦੀ ਉੱਚੇ ਨੂੰ ਯਾਰ, ਛਤਰੀ ਤੇ ਨਹੀਂ ਆਉਂਦੀ ਸਿੱਧੀ, ਖਮਣੀ ਕੀ ਕਰੀ ਜਾਂਦੀ ਆ।
ਉਹ
ਉਹ ਦੂਏ ਨੂੰ ਬਿਠਾ ਲਈਏ ਆਪਾਂ, ਉਹ ਜਾਲ ਤੇ ਆਉਂਦਾ। ਬੜੀ ਛਤਰੀ ਤੇ ਕੋਈ ਕਬੂਤਰ ਨਹੀਂ
ਸਾਰੀ ਕਾਂ ਤਲਾ।
ਹੈਗਾ ਵਾ। ਠੀਕ ਆ।
ਆ ਜਾ ਆ ਜਾ ਵੀਰੇ, ਆ ਗਏ ਕੋਠੇ ਤੇ। ਉਰੇ ਬਹਿੰਦੀ ਤੀ ਯਾਰ, ਸਿੱਧੀ ਨਹੀਂ ਹੁੰਦੀ ਕਬੂਤਰੀ, ਉੱਡੀ ਬਹੁਤ ਸੋਹਣਾ ਅੱਜ। ਆ ਗਈ ਲੈ, ਉਰੇ ਹੀ ਆਉਂਦੀ ਆ ਸਿੱਧੀ ਬੈਠਣ ਨੂੰ। ਆ ਛਤਰੀ ਤੇ ਜਿਹੜੀ ਕਬੂਤਰੀ ਨਾਲ ਜੋੜਾ ਲਾਇਆ ਉਹ ਵੀ ਬੰਨੀ ਆ। ਆ ਲੈ, ਪਹਿਲਾਂ 2-2.5 ਘੰਟੇ ਉੱਡੀ ਗਈ ਆ ਇਹ। ਤਾਂ ਮੈਂ ਪਰੇ ਹੋ ਜਾਵਾਂ ਯਾਰ, ਕਾਹਨੂੰ ਹੋਰ ਚੁਬਾਰੇ ਤੇ ਬੈਠੂ ਫਿਰ। ਲਾਉਣਾ ਮੈਂ ਥੱਲੇ ਛਤਰੀ ਲਾ ਕੇ ਇਹਨੂੰ। ਆ ਦੇ, ਲਓ ਜੀ, ਲਓ ਜੀ, ਲਓ ਜੀ, ਨਿਕਲਦੀ ਆ ਵਿੱਚੇ ਹੀ ਵੀਹਾਂ ਦੇ। ਦੂਆ ਕਿੱਧਰ ਗਿਆ? ਦੂਆ ਚੁੱਪ ਰਾਹ ਫਿਰਦਾ, ਇਹਨੂੰ ਵੀ ਜਾਲ ਤੇ ਬਿਠਾਉਣਾ। ਇਹ ਪਹਿਲੇ ਦਿਨ ਉਡਾਏ ਨੇ, ਉਹ ਦੂਜੇ ਦਿਨ ਤੀ, ਅੱਜ ਇਹਦਾ ਪਹਿਲਾ। ਤੇ ਉਹ ਬਹਿ ਗਿਆ ਜਾ ਕੇ ਉੱਥੇ। ਇਹ ਆ ਜਿਹੜਾ ਆ ਟੇਢੀ ਜੀ ਦੇ ਉੱਤੇ ਬੈਠਾ ਥੰਮਲੇ ਦੇ ਨਾਲ ਪਰਲੇ ਪਾਸੇ ਨਹੀਂ ਦਾ।
ਕਹਿੰਦੇ ਮੇਰੇ ਮਿੱਤਰੋ
ਚਲਾ ਆ ਜਾਓ ਜਾਂ ਇਹਨੂੰ ਬੰਨੀ ਇੱਕ ਨੂੰ, ਦੂਆ ਫਿਰ ਛੱਡ ਦਾਂਗੇ।
ਬਹਿ ਗਿਆ ਜੀ ਉਸੇ
ਆ ਇੱਕ ਬੰਨ ਲਵਾਂ ਪਹਿਲਾਂ ਉੱਪਰ, ਉਹ ਖੋਲ ਦੇਣਾ ਮੈਂ। ਲਓ ਜੀ ਵੀਰੇ, ਇਹਨੂੰ ਬਿਠਾਉਂਦੇ ਆ ਖੁੱਲਾ, ਦੇਖਦੇ ਆ ਕੀ ਕਰਦਾ। ਵਾਹਿਗੁਰੂ ਸਤਿਨਾਮ ਮਾਲਕਾ, ਸਿੱਧਾ ਆ ਜਾਵੇ। ਸਿੱਧਾ ਆਉਂਦਾ ਤੀ ਵੀਰੇ, ਬਚਾਉਂਦਾ ਆ ਵੀ ਆ ਵੀ। ਦੇਖਦੇ ਆ। ਲਓ ਜੀ, ਬਿਠਾਤਾ ਉੱਪਰ ਆਪਾਂ। ਲੈ ਮੈਂ ਚੱਕ ਦੇਵਾਂ ਛਤਰੀ। ਲਓ ਵੀਰੇ, ਬਿਠਾਤਾ ਇਹ ਤੇ ਛਤਰੀ ਤੇ, ਦੇਖਦੇ ਆ ਹੁਣ ਕਦ ਉੱਡਦਾ। ਤੇ ਜਾਨੂੰ ਇਹਨਾਂ ਨੂੰ ਆਪਾਂ ਬਦਾਮ ਬਦੂਮ ਪਾ ਦਈਏ। ਆ ਜਿਹੜੇ ਦੂਏ ਇਹਨਾਂ ਨੇ ਉਡਾਏ ਤੀ, ਇੱਕ ਰਹਿ ਗਈ ਇਹਨਾਂ ਚੋਂ, ਉਹਨੂੰ ਵੀ ਉਡਾਉਂਦੇ ਆ ਬਾਅਦ ਚ। ਆ ਬੈਠੇ ਨੇ ਚੋਬਰ, ਇਹਨਾਂ ਨੇ ਵੀਡੀਓ ਨਹੀਂ ਬਣਾਈ ਬਈ। ਉਹ ਤਾਂ ਨਹੀਂ ਉੱਡਦਾ ਵੀਰੇ, ਉਵੇਂ ਹੀ ਬੈਠਾ, ਹਲੇ ਤੱਕ ਨਹੀਂ ਉੱਡਿਆ। ਇੱਧਰ ਆ ਬਦਾਮਾਂ ਨੂੰ ਕਿਵੇਂ ਫਿਰਦੇ ਨੇ। ਲੈ ਉੱਠ ਓਏ। ਤੁਹਾਨੂੰ ਨਹੀਂ ਪਾਉਣੇ, ਇਹਨਾਂ ਨੂੰ ਪਾਉਣੇ ਨੇ।
ਲਓ ਬਾਈ ਜੀ, ਉਹ ਤਾਂ ਬੈਠਾ ਉਵੇਂ।
ਉਹਨੂੰ ਭੜਕਾਉਂਦੇ ਆ, ਖੜ ਜਾ।
ਆਇਆ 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 ਆਇਆ
ਆ ਜਾਓ ਵੀ, ਖਾਓ ਤੁਸੀਂ। ਲਓ ਜੀ, ਇਹਨੂੰ ਤਾਂ ਆਪਾਂ ਦਵਾਈ ਲਾਉਣੀ ਤੇ ਇਹਨਾਂ ਨੇ ਉਈਓ ਉਡਾਤੀ। ਮੈਂ ਕੋਈ ਨਹੀਂ, ਹੁਣ ਕੱਲ੍ਹ ਨੂੰ ਲਾਉਂ ਦਵਾਈ ਇਹਨੂੰ। ਕਬੂਤਰੀਆਂ ਸਾਰੀਆਂ ਹੀ ਰਹਿੰਦੀਆਂ ਨੇ ਵੀਰੇ, ਕਬੂਤਰਾਂ ਨੂੰ ਲਾਤੀ ਤੀ।
ਇੱਧਰ ਮਾੜਾ ਜਿਹਾ ਪਹਿਲਾਂ ਕੈਮਰਾ
ਲਓ ਜੀ, ਚੋਬਰ ਆ ਗਏ
ਮੰਜੇ ਤੇ।
ਮੰਜੇ ਤੇ। ਲਿਆ ਵੀਰੇ, ਦੇਖਾਂ ਮਾੜਾ ਜਿਹਾ ਭੜਕਾ ਦਾਂ ਉਹਨੂੰ, ਉੱਡ ਜਵੇ।
ਮੈਂ ਉੱਥੇ ਕਬੂਤਰ ਨਹੀਂ ਦਿਖ ਰਿਹਾ ਸੀ। ਉਹਨਾਂ ਮਾੜਾ ਜਿਹਾ ਫੁੱਲ ਜਿਹਾ ਸ਼ਾਪ।
ਚਲੋ ਜੀ ਚੋਬਰਾ।
ਚੱਲ ਆਇਆ,
ਲਓ ਜੀ, ਲਓ ਜੀ, ਚੱਕ ਤਾ,
ਚੜ ਗਿਆ, ਚੜ ਗਿਆ ਸ਼ੇਰ।
ਉੱਡ ਗਿਆ ਜੀ।
ਮਾਰ ਠੱਪਾ
ਆ ਗਿਆ ਵੀਰੇ।
ਉੜਦਾ ਕਿ ਨਹੀਂ ਉੜਦਾ?
ਉੱਡਦਾ ਫਿਰ ਹੁਣ ਕਿੰਨੇ ਚਿਰ ਦਾ ਤਾਂ ਬੰਦ ਕੱਢੇ ਨੇ ਇਹ, ਤਾਂ ਹੀ ਇੱਕਣ ਕਰਦੇ ਨੇ। ਆ ਗਿਆ ਵੀਰੇ,
ਆਇਆ
ਲੈ ਇਹਨੂੰ ਮੈਂ ਬਿਠਾਵਾਂ ਇਹਨੂੰ ਕਰਕੇ।
ਆਇਆ।
ਇੱਕ ਤਾਂ ਆ ਗਿਆ ਸਿੱਧਾ, ਮੈਂ ਲਾ ਲਿਆ ਖੁੱਡੇ 'ਚ, ਸਿੱਧਾ ਛਤਰੀ ਤੇ ਬਹਿ ਗਿਆ ਚੋਬਰ ਆ ਕੇ। ਲੈ ਮੈਂ ਚੱਕੀ ਇਹਨੂੰ, ਕਬੂਤਰੀਆਂ ਵਾਲੇ 'ਚ ਲਾ ਲਿਆ ਤੀ ਮੈਂ। ਲੈ ਵੀਰੇ, ਕਿੱਥੇ ਬੈਠਾ? ਆ ਬੈਠਾ ਦੇ ਯਾਰ, ਉਹ ਗਿਆ ਆਪਣੀ ਜਗ੍ਹਾ ਤੇ। ਲੈ ਵੀਰੇ ਨੂੰ ਫੜਾਂ।
ਆ ਜਾ ਪੁੱਤ ਓਏ। ਲਓ ਜੀ, ਅੱਜ ਪਹਿਲੇ ਦਿਨ ਉੱਡਿਆ, ਸਿੱਧਾ ਆ ਗਿਆ ਇਹ, ਹੁਣ ਕੱਢਾਂਗੇ ਇਹਨੂੰ। ਆ ਲਓ ਜੀ, ਲੈ ਵੀਰੇ ਇਹਨੂੰ ਉੱਧਰ ਛੱਡ ਦੇਵਾਂ ਜੀ। ਵੀਰੇ ਆ ਗਿਆ ਜੀ।
ਇੱਕ ਮਿੰਟ ਬਾਈ ਜੀ, ਆਪਣੀ ਇਹ ਵੱਜਦੀ ਦੀ ਪੂੰਝੇ ਵਾਲੀ ਦੀ ਕੀਤੀ ਐਤਕੀ ਟੌਰੀ
ਹਾਂ ਹਾਂਜੀ, ਆ ਤਾਂ ਆ ਗਿਆ ਵੀਰੇ ਸਿੱਧਾ।
ਦਾ।
ਤੇ ਉਹ ਖੜ ਜਾ ਯਾਰ, ਇੱਕ ਤਾਂ ਹੱਥ 'ਚ ਨਹੀਂ ਖੜਦੇ, ਆ ਨਸਲ ਇਹੋ ਜਿਹੀ ਆ।
ਖੜ ਜਾ ਖੰਡ
ਲੈ ਵੀਰੇ ਇਹਨੂੰ ਛੱਡੀਏ ਹੁਣ ਆਪਾਂ, ਜਾਲ ਨੀਵਾਂ ਕਰ ਲਵਾਂ ਫਿਰ ਮੈਂ ਛੱਡਦਾ ਇਹਨੂੰ। ਵੀਰੇ ਇਹਨੂੰ ਵੀ ਲੱਗਿਆ ਛੱਡਣ, ਦੇਖਦੇ ਆ ਕੀ ਕਰੂ। ਇਹਦੇ ਆਪਣੇ 41 ਨੰਬਰ ਠੱਲ ਪਾਏ ਆ, ਬਿਠਾ ਦਈਏ ਜਾਲ ਤੇ। ਬਹਿ ਗਈ ਬਹਿ ਗਈ ਬਹਿ ਗਈ ਬਹਿ ਗਈ। ਲਓ ਜੀ, ਨਾਲ ਉੱਡ ਗਈ ਉਹ ਤਾਂ, ਗਈ ਸ਼ੁਰਲੀ ਮੰਗੂ ਚੜ ਗਈ। ਲੈ ਵੀਰੇ ਚੱਕ ਦੀਏ ਜਾਲ। ਲਓ ਜੀ ਵੀਰੇ ਆ ਫਿਰਦੀ ਆ, ਆਉਂਦੀ ਆ ਆਉਂਦੀ ਆ, ਜਾਲ ਤੇ ਆ ਜਾਣਾ ਇਹਨੇ ਸਿੱਧਾ ਮੈਨੂੰ ਲੱਗਦਾ ਆ ਜਵੇ ਵੀ। ਜਿਹੜੇ ਜਿਹੜੇ ਸਿੱਧੇ ਹੋ ਗਏ ਉਹ ਆਪਾਂ ਕੱਢ ਲੈਣੇ ਨੇ, ਦੂਇਆਂ ਨੂੰ ਦੇਖ ਕੇ ਉਡਾਵਾਂਗੇ। ਆ ਆਉਂਦੀ ਆ ਇਹ, ਆ ਗਈ ਆ ਦੇ ਆ ਆ ਗਈ ਆ ਗਈ ਆ ਗਈ। ਲਿਆ ਵੀਰੇ ਮੈਂ ਰੋਟੀ ਲੈ ਆਵਾਂ ਯਾਰ ਥੱਲਿਓਂ। ਜੀ ਆ ਗਿਆ ਨੋਨੀ ਬਾਈ ਅੰਦਰ ਆ ਰੋਟੀ ਖਾਣ, ਛਤਰੀਆਂ ਬਾਹਰ ਲੱਗੀਆਂ ਨੇ, ਇੱਕ ਸਿੱਧਾ ਆ ਗਿਆ, ਦੂਈ ਫੇਰ ਬਾਹਰੇ ਪੈ ਗਈ।
ਰੋਟੀ ਖਾਣ।
ਆ ਜਾਓ ਜੀ ਰੋਟੀ ਖਿਲਾਈਏ ਤੁਹਾਨੂੰ ਵੀ ਵੀਰੇ। ਅਰਸ਼ ਦੇ ਚੌਲ ਨੇ, ਮੇਰੀ ਕੜੀ ਦਹੀਂ, ਇੱਧਰ ਇਹਦੇ ਚੌਲ ਨੇ, ਇਹਦੇ ਚੌਲ ਨੇ, ਆਹ ਦੇ ਪਏ ਨੂਰ ਉਹਨਾਂ ਦੇ ਚੌਲ। ਹੈਂ
ਬੰਦਾ
ਨੋਨੀ ਬਾਈ ਨੇ ਕੀ ਖਾਣਾ?
ਚੌਲ
ਚੌਲ ਹੀ। ਰੋਟੀ ਖਾ ਕੇ ਹਟੀ ਤੀ ਜਾਨੂ ਆ ਗਿਆ ਜਾਨਵਰ ਨੋਨੀ ਬਾਈ ਦਾ।
ਚੀਨੀ
ਚੀਨੀ ਆ ਗਈ ਛੱਤ ਤੇ, ਉਹ ਬੈਠੀ ਆ ਜੀ। ਲੈ ਲਾ ਲਈਏ ਵੀਰੇ, ਆਇਆ ਵੀ ਚੀਨੀ ਹੈ। ਆ ਇਹਨੂੰ ਰੱਖਤਾ ਪਾਣੀ ਵੀਰੇ ਆਪਾਂ, ਪੀਲਾ ਪੀਲਾ ਹੋਏ ਬਸ ਬਾਅਦ ਚ ਪੀ ਲਈ ਫਿਰ। ਲੈ ਜੀ ਥੱਲੇ ਵਾਲਿਆਂ ਨੂੰ ਦਾਣੇ ਰੱਖ ਦਈਏ ਵੀਰੇ, ਉਹ ਦਾਣੇ ਰਹਿ ਗਏ ਬਦਾਮ ਉਹਨਾਂ ਨੇ ਖਾ ਲਏ, ਕੁਛ ਛੱਡ ਤੇ।
ਰੱਖ ਦੇ।
ਹਾਂ ਕਿਵੇਂ ਆ? ਸਿੱਧਾ ਆ ਗਿਆ ਜੀ ਉੱਪਰ ਇਹ ਤਾਂ। ਲੈ ਬਈ ਇਹਨਾਂ ਨੂੰ ਵੀ ਪਾਈਏ, ਆ ਮੁਰਗਿਆਂ ਨੂੰ ਖਿਲਾ ਦਿੰਦੇ ਆ।
ਆਜੋ ਬਾਈ, ਹੁਣ ਤਾਂ ਹੁਣ ਗਈ ਸੀ ਤਾਂ ਇਹ
ਆ ਜਾਓ ਓਏ। ਆਓ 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 ਆਓ
ਕਿਆ ਖੇਡਦੀ ਦਾ
ਆਓ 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 ਆਓ
ਦੇਖੀ ਆ ਆ ਆ
ਆਓ ਆਓ ਆ ਗਏ ਆ ਗਏ ਤਾਂ। ਹਾਂ ਪੈ ਗਈ ਲੁੱਟ। ਆਓ ਆਓ ਆਓ, ਤੂੰ ਕਿੱਧਰ ਰਹਿ ਗਿਆ ਓਏ?
ਇੱਕ ਨਹੀਂ ਜਨ ਮਕਾ ਦਾਂਗੇ।
ਆਓ ਆਓ, ਹੈਗੇ ਹੈਗੇ, ਮੁੱਕ ਕਿੱਥੇ ਗਏ?
ਉਹਦੀ ਸਪੀਡ ਜ਼ਿਆਦਾ ਸੀ।
ਉਹ ਦਬਕੀ ਲੱਗ ਗਈ। ਅਬ ਤੂੰ ਰਹਿਣ ਦੇ ਬਾਈ।
ਲੈ ਵੀਰੇ, ਆਈ ਨਹੀਂ?
ਆਈ ਨਹੀਂ, ਆ ਬਹਿ ਗਈ ਫੇਰ।
ਫੇਰ ਆ ਗਈ ਉਰੇ। ਚੱਲ ਉੱਥੇ।
ਆਏ ਬੰਦ ਆ ਮਾਂ।
ਚੰਗੀ ਭਲੀ ਬਾਈ ਲਾਉਣ ਲੱਗਿਆ ਤੀ ਛਤਰੀ ਤੋਂ, ਆਹ ਖੁੱਡੇ ਦੀ ਟਾਕੀ ਬੰਦ ਹੋ ਗਈ ਯਾਰ।
ਗੇਟ ਬੰਦ ਹੋ ਗਿਆ ਟੱਕ ਦਾ। ਆਇਆ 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 ਪੁੱਤ ਮੇਰਾ,
ਚੱਲ ਵੀ ਚੱਲ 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 ਉੱਧਰ।
ਆਇਆ ਆਇਆ।
ਲਓ ਜੀ ਵੀਰੇ, ਇਹਨੂੰ ਰੱਖੀਏ ਕਣਕ ਚੋਬਰਾਂ ਨੂੰ ਦੋਹਾਂ ਨੂੰ।
ਕਣਕ। ਆਇਆ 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 ਹਰੀ ਕਾਂਤ ਵਾਲੀ ਏ।
ਚੱਕੋ ਬਈ, ਆ ਜਾਓ ਲਓ ਪੱਠੀਓ, ਆ ਜਾ ਆ ਜਾ,
ਆਇਆ ਆਇਆ ਹਰੀ ਬਗਲ ਵਾਲੀ।
ਆ ਜਾਓ ਜੀ। ਪਾਣੀ ਰੱਖ ਦਈਏ ਨਾਲ ਵੀਰੇ।
ਆਇਆ ਆਇਆ ਪੁੱਤ।
ਲਓ ਜੀ, ਪਾਣੀ ਵੀ ਚੱਕੋ ਨਾਲ। ਖੜ ਜਾ ਖੜ ਜਾ, ਕੋਈ ਨਹੀਂ ਕੋਈ ਨਹੀਂ, ਡੋਲੀ ਕੱਲ੍ਹ ਨੂੰ ਅੰਦਰ ਕਰਦੇ ਆ,
ਪਕੜੀ ਬਈ।
ਉਰੋਂ ਨਹੀਂ ਬਿਠਾਉਣੀ।
ਚਲ ਉੱਠ ਜਾ,
ਆ ਗਈ ਡੋਲੀ ਦੇ ਬਾਈ, ਲੈ
ਮੈਂ ਡਾਰੇ।
ਦੇਖੀ ਤੂੰ ਨਾ ਪੈਰ ਤੇ ਲੈ ਜੀ। ਚੱਲ ਉੱਧਰ ਚੱਲ, ਉੱਧਰ ਚੱਲ। ਛਤਰੀ ਤੇ ਆਏਂਗੀ ਉਦੋਂ ਲਾਉਣਾ ਤੈਨੂੰ ਵੀ, ਲਾਉਂਦੇ ਨਹੀਂ। ਕਰੀ ਚੱਲ ਕੀ ਲੱਕੜ ਗੁੱਦੀਆਂ, ਹੁਣ ਤੂੰ ਕਰਤਾ ਬਥੇਰੀਆਂ ਲਈਆਂ, ਕਿਉਂ ਵੀ
ਹਾਂ
ਉਹ ਵੀਰੇ ਤੇ ਲੱਗੂ ਹਰ। ਲਓ ਜੀ, ਆਉਂਦੀ ਨਹੀਂ ਗੀ। ਇੱਕ ਵਾਰ ਬਹਿਣ ਲੱਗੀ ਤੀ, ਇੱਕ ਵਾਰ ਬਹਿ ਗਈ ਤੀ, ਉਹ ਸਾਤੋਂ ਉੱਡ ਗਈ, ਟਾਕੀ ਬੰਦ ਹੋ ਗਈ। ਦੂਜੀ ਵਾਰ ਕਬੂਤਰ ਨੇ ਉਡਾਤੀ। ਤੇ ਲਿਆਓ ਇਹਨੂੰ ਬਦਾਮ ਰੱਖੀਏ ਬਾਈ। ਕਬੂਤਰ ਤਾਂ ਵੀਰੇ ਹੋ ਗਏ ਅੱਗੇ ਨਾਲੋਂ ਫਿੱਟ। ਧੰਨਵਾਦ ਯਾਰ ਭਰਾਵਾਂ ਦਾ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਮਾੜਾ ਮੋਟਾ ਵੀ ਆਹ ਚੀਜ਼ ਦੇ ਦਿਓ।
ਆਇਆ ਆਇਆ
ਆਪਾਂ ਨਾ ਲੈ 52 ਪਾਈ ਤੀ ਤੇ ਕਿੱਥੇ ਸੀਸੀ ਪਈ ਆ ਯਾਰ, ਉਹ ਕੀ ਉਹਨੂੰ ਕਹਿੰਦੇ ਨੇ ਪਾਵਰ ਜੈਲ, ਤੇ ਲੱਸੀ ਦਿੱਤੀ ਤੀ 2 ਕੁ ਦਿਨ।
ਆਇਆ।
ਫਰਕ ਪੈ ਗਿਆ ਵੀਰੇ ਥੋੜ੍ਹਾ ਜਿਹਾ, ਮੰਨ ਲਓ 50% ਫਰਕ ਪੈ ਗਿਆ ਤੇ ਬਾਕੀ ਵੀ ਪੈ ਜਾਣਾ ਬਾਈ। ਧੰਨਵਾਦ ਤੁਹਾਡਾ ਭਰਾਵਾਂ ਦਾ ਜਿਨ੍ਹਾਂ ਨੇ ਦੱਸਿਆ। ਲੱਸੀ ਦੱਸੀ ਤੀ ਬਾਈ ਨੇ, ਇੱਕ ਨੇ ਕਮੈਂਟ ਕਰਕੇ, ਇੱਕ ਨੇ ਮੱਖਣੀ ਵੀ ਕਹਿ ਤੀ। ਮੱਖਣੀ ਵੀ ਵੀਰੇ ਦੇਵਾਂਗੇ ਜ਼ਰੂਰ ਇਹਨਾਂ ਨੂੰ, ਜਿਹੜੇ ਬੈਠੇ ਨੇ ਉਹਨਾਂ ਨੂੰ। ਫਰਕ ਜ਼ਰੂਰ ਪੈ ਗਿਆ ਪਰ ਬਾਈ ਧੰਨਵਾਦ ਤੁਹਾਡਾ। ਆਹ ਕਬੂਤਰੀ ਅੱਜ ਬਹੁਤ ਸੋਹਣਾ ਉੱਡੀ ਆ, ਪਰ ਇਹ ਆਉਂਦੀ ਨਹੀਂ ਸਿੱਧੀ ਬਾਈ। ਮੈਨੂੰ ਐ ਦੀ ਮੈਂ ਇਹਨੂੰ ਬਾਜੀ ਛੱਡਾਂਗੇ ਨਾ, ਕਦੇ ਕਿਤੇ ਕਦੇ ਕਿਤੇ। ਸਵੇਰੇ 2-2.5 ਘੰਟੇ ਫਿਰੀ ਗਈ ਆ,
3 ਘੰਟੇ ਦੇ ਲਗਭਗ।
3 ਘੰਟੇ ਫਿਰੀ ਗਈ ਆ ਨਾ।
ਹਾਂ, ਦੂਆ ਬਚਾ 3.5 ਘੰਟੇ।
ਬੱਚਾ ਵੀ ਬਹੁਤ ਵਧੀਆ ਫਿਰਿਆ। ਕਿੱਥੇ ਬੈਠਾ?
ਆ ਥੱਲੇ ਬੈਠਾ ਹਰੀ ਦੇ ਕੋਲ, 3.5 4 ਘੰਟੇ ਲਾ ਕੇ ਬੈਠਾ।
ਆਹ ਤੇ ਬੈਠਾ ਥੱਲੇ। ਹਾਂ, ਤੇ ਲਓ ਵੀਰੇ, ਇਹਨਾਂ ਨੂੰ ਆਪਾਂ ਇਹਨੂੰ ਹੋਰ ਦਵਾਈ ਪਾਈ ਤੀ ਬਾਈ, ਇਹ ਗੋਲਿਆਂ ਚੋਂ ਆਇਆ ਉਹਦੇ। ਇਹਨੂੰ ਆਹ ਦਵਾਈ ਪਾਈ ਤੀ ਜੀ। ਉਹ ਆਪਣੇ ਕੋਲ ਪਾਊਡਰ ਜਿਹੜਾ ਪਿਆ 4 in 1, ਉਹ ਪਾਇਆ ਤੀ ਇਹਨੂੰ।
ਹੈਲੋ।
ਇਹ ਵੀ ਬਿੱਠਾਂ ਬੁੱਠਾਂ ਐਨ ਜਮਾਂ ਹੀ ਸੈੱਟ ਮਾਰਦਾ। ਇਹ ਵੀ ਥੱਲਿਓਂ ਫਿਰ ਫਿੱਟ ਹੋ ਗਿਆ। ਉਹਨਾਂ ਨੂੰ ਨਹੀਂ ਹਲੇ ਪਾਈ ਬਾਈ, ਉਹਨਾਂ ਚੋਂ ਦੋ ਤਿੰਨ ਤੇ ਵਰਤਾਂਗੇ, ਫੇਰ ਤੁਹਾਨੂੰ ਦੱਸ ਦਾਂਗੇ ਹਨਾ। ਦਿਖਾ ਦਿੰਦਾ ਮੈਂ ਕਿਹੜਾ 4 in 1 powder ਆ।
ਖਾ ਲਾ ਵੀ ਚੋਬਰਾ। ਵੀ ਇੱਧਰ ਤਾਂ ਚੋਬਰ ਲੱਗ ਗਏ ਰੋਟੀ ਤੋਂ ਬਾਅਦ ਚ ਦੁਬਾਰਾ ਲੇਜ ਖਾਣ। ਲੈ ਵੀਰੇ ਨੂੰ ਕਣਕ ਧਰੀਏ।
ਆ ਗਿਆ, ਆ ਗਿਆ, ਆ ਗਿਆ।
ਲੈ ਵੀ ਚੋਬਰਾ ਚੱਕ ਕਰਾਂ,
ਆਏ ਬੱਤੇ।
ਚੱਕ ਚੱਕ, ਕੱਲ ਨੂੰ ਫੇਰ ਉੜਨਾ। ਖਾ ਲਾ ਖਾ ਲਾ ਯਾਰ ਨੂੰ। ਮੈਂ ਖੁੱਡੇ ਸਾਫ਼ ਕਰਨੇ ਨੇ ਬਾਈ, ਫਿਰ ਕਰ ਦਈਏ। ਹਾਂ ਹਾਂ, ਕੀ ਗੱਲ ਚੋਕਾ ਤੇ ਨਹੀਂ ਦਿੱਤਾ, ਥੱਲੇ ਸਿੱਟੀ ਜਾਂਦਾ, ਇਹ ਕੀ ਗੱਲ? ਖਾ ਲਾ ਖਾ ਲਾ। ਹੋਰ ਦੁਖੀ ਕਰਿਆ ਬਾਈ ਇਹਨੇ, ਮਸੀਂ ਆਉਣੇ ਨਾਲ ਲਾ ਕੇ ਬਿਠਾਈ ਆ ਛਤਰੀ ਤੋਂ, ਡਰਨ ਇੰਨਾ ਲੱਗ ਗਈ।
ਹਾਏ ਓਏ,
ਪਹਿਲਾਂ ਛਤਰੀ ਤੇ ਆਉਂਦੀ ਸੀ ਨਾ,
ਉਰੇ ਵੀ ਆ ਜਾਂਦੀ ਰੀਡਿੰਗ ਤੇ
ਹਾਂ ਪਤਾ ਨਹੀਂ ਕਾਹਤੇ ਹੁਣ ਡਰਨ ਲੱਗ ਗਈ ਤੀ, ਛਤਰੀ ਤੇ ਬਹਿੰਦੀ ਨਹੀਂ ਤੀ, ਮਸੀਂ ਬਿਠਾਈ ਆ। ਹੁਣ 2 ਕੁ ਮਿੰਟ ਬਹਿ ਜਾਵੇ ਜਾਨੂੰ ਮੈਂ ਬਾੜਦਾ ਅੰਦਰ ਇਹਨੂੰ ਜਾ ਕੇ। ਲਿਆਓ ਵੀਰੇ ਇਹਨੂੰ ਕਰ ਦੇਵਾਂ ਅੰਦਰ ਪਹਿਲਾਂ। ਇੱਕ ਆ ਯਾਰ ਗੁੰਮਟ ਵਾਲਿਆਂ ਨੇ ਬੜੇ ਦੁਖੀ ਕਰਿਆ ਸਾਡੇ ਨਾਲ। ਗੁੰਮਟ ਤੇ 10 ਕਬੂਤਰ ਇੱਧਰ ਰਹਿੰਦੇ ਨੇ, 10 12 ਉੱਧਰ ਰਹਿੰਦੇ ਨੇ। ਸਾਡੇ 12 ਕਬੂਤਰ ਨਹੀਂ ਵੀਰੇ ਕੋਈ ਫੜਦਾ। ਇੱਕ ਆ ਹੁਣ ਆਇਆ ਕਈ ਦਿਨ ਦਾ, ਕਾਲੀ ਪੂੰਛ ਆ, ਮਾੜੀ ਜਿਹੀ ਥੱਲਿਓਂ ਰਹਿੰਦੀ ਆ, ਘੱਟ ਆ, ਊਂ ਜ਼ਿਆਦਾ ਕਰੀ ਆ ਕਾਲੀ ਪੂੰਛ ਸਾਰੀ, ਮਾੜੀ ਜਿਹੀ ਨਾਲ ਐ ਝੱਲ ਰਹੀ ਅੰਦਰਲੇ ਪਾਸਿਓਂ, ਪਤਾ ਨਹੀਂ।
ਮਰਦੀ ਕਿਆ ਯਾਰ।
ਜੀ ਬਾਈ ਪੀ ਲਈ ਚਾਹ?
ਹਾਂਜੀ।
ਲਿਆਓ ਬਾਈ ਇਹਨੂੰ ਰੱਖੀਏ ਪਾਣੀ ਆਪਣੀ ਚੀਨੀ ਨੂੰ।
ਚੀਨੀ।
ਬਹੁਤ ਔਖੀ ਕਰੀ ਆ ਲੋਟ, ਨਹੀਂ ਬਹਿੰਦੀ ਤੀ ਉੱਡ ਜਾਂਦੀ ਤੀ, ਮਸੀ ਛਤਰੀ ਤੇ ਬਿਠਾ ਕੇ ਤਾੜੀ ਆ।
ਆਇਆ ਪੁੱਤ,
ਲੈ ਵੀ ਪੀ ਲਾ ਪੀ ਲਾ, ਚੱਲ ਬਸ ਬਸ ਬਸ, ਬਾਅਦ ਚ ਪੀ ਲਈ, ਬਾਕੀ ਪਿਲਾਉਂਦੇ ਤੈਨੂੰ ਹੁਣ। ਆਪੇ ਟਾਈਮ ਨਾਲ ਆ ਜਾਓ ਘਰੇ, ਕਿਉਂ ਮਰਦੇ ਹੋ ਹੈਂ? ਤੁਸੀਂ ਖਾ ਲਏ ਜੀ ਬਦਾਮ? ਮਿੱਤਰੋ ਪਾ ਤੇ ਆਪਾਂ ਦਾਣੇ ਪਾਣੀ ਉੱਧਰ ਸਾਰਾ ਕੰਮ ਮੁਕਾਤਾ। ਇੱਕ ਕਬੂਤਰੀ ਆਪਣੀ ਬਾਹਰ ਆ, ਉਹ ਆ ਕੇ ਲਾਉਣਗੇ ਜਵਾਕ ਜੇ। ਤੇ ਇਹਨਾਂ ਦੋ ਨੂੰ ਰੱਖ ਦਈਏ ਬਦਾਮ, ਇੱਕ ਇਹਨੂੰ ਇੱਕ ਇਹਨੇ, ਬਚੇ ਨੇ ਖਾਧੇ ਨਹੀਂ ਦੀ ਯਾਰ ਪਹਿਲਾਂ, ਤੇ ਮੈਂ ਚਲੋ ਰੱਖ ਦਿੰਦੇ ਆ। ਬਚੇ ਤੇ ਫਿਣਸੀਆਂ ਆਉਣ ਲੱਗ ਗਈਆਂ ਚੋਪਰਾ।
ਆਇਆ ਆਇਆ, ਹੁਣ ਖਾਊ।
ਚੱਕੋ ਬਈ, ਪਹਿਲਾਂ ਖਾਧੇ ਨਹੀਂ ਗੇ, ਹੁਣ ਲੱਗਿਆ ਖਾਣ। ਖਾ ਲਾ ਖਾ ਲਾ, ਚੱਲ ਕੋਈ ਨਹੀਂ, ਇਹਦਾ ਟਾਈਮ ਹੁਣ ਆਇਆ, ਇਹ ਆਊਟ ਟਾਈਮ ਆਇਆ, ਕਾਹਨੂੰ ਭੁੱਖਾ ਰੱਖਣਾ ਯਾਰ, ਕੱਲ੍ਹ ਨੂੰ ਨਹੀਂ ਛੱਡਾਂਗੇ ਇਹਨੂੰ। ਅਵਲਾ ਨੇ ਹੋ ਜਾਣਾ ਸਾਫ਼, ਆਪਾਂ ਦੇ ਦੇਣਾ ਉਹ ਜਿਹਾ ਸਮਾਨੜਾ ਇਹਨੂੰ ਸਾਫ਼ ਤਾਂ ਕਰ ਦਾਂਗੇ। ਆਹ ਰਹਿ ਗਏ ਦੋ ਹੁਣ, ਆ ਵੀ ਆ ਗਿਆ ਸੱਚ, ਇਹ ਮੈਂ ਦਿਖਾਇਆ ਹੀ ਨਹੀਂ ਤੁਹਾਨੂੰ। ਇੱਕ ਇਹ ਚਿੜੀ ਮਾਰੀ ਕਰਨ ਨੂੰ ਤਿਆਰ ਬੈਠਾ ਵੀ ਬੋਲਣਾ ਬੋਲਣਾ। ਕਿੱਥੇ ਆ ਗਿਆ?
ਇੱਧਰ ਇੱਧਰ ਹੀ।
ਲੈਣਾ ਗੱਲ ਵੱਧ ਕੇ।
ਕਾਲੀ ਜਿਹੀ ਪੂੰਛ ਵਾਲਾ ਕਿਸੇ ਦਾ ਕਬੂਤਰ ਆਇਆ ਹੋਇਆ, ਉਹ ਉਰੇ ਬਹਿੰਦਾ ਆਪਣੇ ਉਰੇ ਆ ਕੇ ਇੱਥੇ। ਤੇ ਇਹ ਕਹਿੰਦਾ ਬੋਲ ਨਾ, ਛੇਤੀ ਕਰ, ਆ ਜਾਊਗਾ। ਬਾਹਲਾ ਵੈਲੀ ਆ, ਕੀ ਕਰਾਉਣਾ ਤਾਂ ਕਿਸੇ ਦਾ। ਉਹ ਬੈਠੀ ਆ ਵੀਰੇ ਆਪਣੀ ਉਹ ਟੈਂਕੀ ਤੇ ਆ ਥੱਲੜ ਲਈ ਤੇ ਆ ਦੇ, ਇਹ ਆ ਬੈਠੀ ਆ ਜੀ ਹਰੀ ਪੂੰਛ ਵਾਲੀ, ਆ ਜਵੇ ਸਿੱਧੀ ਇਹ। ਲਿਓ ਜੀ ਕਰੀਏ ਮੁਰਗਿਆਂ ਨੂੰ ਬੰਦ ਤੇ ਚੱਲੀਏ ਵੀਰੇ। ਮੈਂ ਭੇਜਦਾ ਮੁੰਡੇ ਨੂੰ, ਉਹ ਪਾ ਦੂਗਾ ਦਾਣੇ ਇਹਨਾਂ ਦੋ ਨੂੰ। ਚਲੋ ਵੀ ਪੁੱਤ ਓਏ। ਹਾਂਜੀ, ਤੁਹਾਨੂੰ ਸੱਚ ਪਾਣੀ ਰੱਖਣਾ ਨਾ, ਲੈ ਵੀ ਪਾਣੀ ਚੱਕੋ। ਪਾਣੀ ਤਾਂ ਰੱਖ ਦਈਏ ਵੀਰੇ ਇਹਨਾਂ ਨੂੰ, ਪਾਣੀ ਵੀ ਨਹੀਂ ਰੱਖਿਆ, ਭੁੱਲ ਗਏ।
ਉਹ ਕਾਹਦੇ ਲਈ ਤੈਨੂੰ?
ਕੋਈ ਨਹੀਂ ਨਿਕਲਦੀ ਗਾਂਤ ਕੂੰਤ ਵਾਲੀ, ਫਿਕਰ ਕਾਹਤੇ ਕਰਦਾ। ਆ ਜਾ ਆ ਜਾ
ਆਇਆ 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 ਆਇਆ।
ਆ ਜਾਓ ਵੀ।
ਹੁਣ ਬੜੀ ਖਿਆਲ ਲੱਗੀ ਆ।
ਪੀਓ ਪੀਓ ਪੀਓ,
ਏ ਬਸ
ਬਸ ਬਸ, ਦੁਬਾਰਾ ਪੀ ਲਈ।
ਆਇਆ ਆਇਆ ਆਇਆ।
ਤੂੰ ਪੀ ਲਾ, ਆ ਜਾ ਓਏ।
ਉਹ ਟੋਰੀ ਵਾਲਿਆ ਆ।
ਆ ਗਿਆ ਮੈਨੂੰ ਲੱਗਦਾ ਕੋਈ ਚੋਬਰ। ਲੈ ਵੀ ਇਹਨਾਂ ਨੂੰ ਬੰਦ ਕਰ ਦੇ। ਚੰਗਾ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਚੰਗਾ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਧੰਨਵਾਦ ਬਾਈ ਜਿਹੜੇ ਭਰਾ ਸਪੋਰਟ ਕਰਦੇ ਨੇ।
ਕਰਦੇ ਨੇ
ਹੋ ਗਏ ਵੀਰੇ ਕਬੂਤਰ ਸੈੱਟ, ਕਰਿਓ ਅਰਦਾਸ ਮਾਲਕ ਮੂਹਰੇ, ਹੋ ਜਾਣਾ ਐਨ ਫਿੱਟ, ਫੇਰ ਦਿਖਾਉਂਦੇ ਆ ਬਾਜੀਆਂ।
ਬਾਜੀਆਂ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ, ਲਾਈਕ ਸ਼ੇਅਰ ਕਮੈਂਟ ਬੰਬ ਜੀ।
ਬੰਬ ਜੀ।